ਆਮ ਆਦਮੀ ਪਾਰਟੀ ਦੇ ਹੀ ਇੱਕ ਚੁਣੇ ਗਏ ਨੁਮਾਇੰਦੇ, ਉਹਨਾਂ ਦੇ ਵਿਧਾਇਕ ਐਮਐਲਏ ਦੀ ਪਤਨੀ ਦਾ ਦੋਸ਼ ਹੈ ਕਿ ਉਹਨਾਂ ਉੱਤੇ ਜਬਰ ਜਨਾਹ ਦੀ ਕੋਸ਼ਿਸ਼ ਹੋਈ ਹੈ, ਕਿ ਮੈਂ ਵਿਧਾਇਕ ਦੀ ਪਤਨੀ ਹਾਂ ਤੇ ਮੇਰੇ ਨਾਲ ਜਬਰਨ ਸਰੀਰਕ ਸੰਬੰਧ ਬਣਾਉਣ ਲਈ ਦਬਾਅ ਪਾਇਆ ਗਿਆ। ਇੱਕ ਐਨ ਆਰ ਆਈ ਉੱਤੇ ਇਹ ਦੋਸ਼ ਲੱਗੇ ਨੇ ਕਿ ਉਹ ਐਮਐਲਏ ਦੀ ਪਤਨੀ ਉੱਤੇ ਕਿ ਉਸ ਦੇ ਨਾਲ ਜ਼ਬਰਦਸਤੀ ਸਰੀਰਕ ਸੰਬੰਧ ਬਣਾਉਣ ਲਈ ਉਸ ਦੇ ਉੱਤੇ ਦਬਾਅ ਪਾਉਂਦਾ ਸੀ। ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਆਮ ਆਦਮੀ ਪਾਰਟੀ ਅਕਸਰ ਦੋਸ਼ਾਂ ਦੇ ਵਿੱਚ ਆਉਂਦੀ ਹੈ ਕਿ ਆਮ ਆਦਮੀ ਪਾਰਟੀ ਤੋਂ Punjab ਦੀ ਅਮਨ ਕਾਨੂੰਨ ਸਥਿਤੀ ਨਹੀਂ ਸੰਭਾਲੀ ਜਾਂਦੀ, ਤੇ ਹੁਣ ਜੋ ਹੋਇਆ ਉਹ ਹੋਰ ਵੀ ਸਵਾਲ ਚੁੱਕਦਾ ਹੈ, ਕਿਉਂਕਿ ਆਮ ਆਦਮੀ ਪਾਰਟੀ ਦੇ ਹੀ ਇੱਕ ਚੁਣੇ ਗਏ ਨੁਮਾਇੰਦੇ, ਉਹਨਾਂ ਦੇ ਵਿਧਾਇਕ ਐਮਐਲਏ ਦੀ ਪਤਨੀ ਦਾ ਦੋਸ਼ ਹੈ ਕਿ ਉਹਨਾਂ ਉੱਤੇ ਜਬਰ ਜਨਾਹ ਦੀ ਕੋਸ਼ਿਸ਼ ਹੋਈ ਹੈ। ਉਹਨਾਂ ਨੇ ਬਕਾਇਦਾ ਸ਼ਿਕਾਇਤ ਦਰਜ ਕਰਾਈ ਹੈ ਥਾਣੇ ਦੇ ਵਿੱਚ ਕਿ ਮੈਂ ਵਿਧਾਇਕ ਦੀ ਪਤਨੀ ਹਾਂ ਤੇ ਮੇਰੇ ਨਾਲ ਜਬਰਨ ਸਰੀਰਕ ਸੰਬੰਧ ਬਣਾਉਣ ਲਈ ਦਬਾਅ ਪਾਇਆ ਗਿਆ। ਇਹ ਦੋਸ਼ ਲਾਏ ਨੇ ਐਮਐਲਏ ਪਠਾਨ ਮਾਜਰਾ ਦੀ ਪਤਨੀ ਗੁਰਪ੍ਰੀਤ ਕੌਰ ਨੇ। ਸਨੌਰ ਤੋਂ ਵਿਧਾਇਕ ਨੇ ਐਮਐਲਏ ਪਠਾਨ ਮਾਜਰਾ। ਪੂਰਾ ਮਾਮਲਾ ਕੀ ਹੈ, ਕਿਵੇਂ ਇੱਕ ਐਨਆਰਆਈ ਉੱਤੇ ਇਹ ਦੋਸ਼ ਲੱਗੇ ਨੇ ਕਿ ਉਹ ਐਮਐਲਏ ਦੀ ਪਤਨੀ ਉੱਤੇ ਜ਼ੋਰ ਜ਼ਬਰ ਜਨਾਹ ਕਰਕੇ ਉਸ ਦੇ ਨਾਲ ਜ਼ਬਰਦਸਤੀ ਸਰੀਰਕ ਸੰਬੰਧ ਬਣਾਉਣ ਲਈ ਉਸ ਦੇ ਉੱਤੇ ਦਬਾਅ ਪਾਉਂਦਾ ਸੀ। ਆਓ ਤੁਹਾਨੂੰ ਕੱਲੀ ਕੱਲੀ ਡਿਟੇਲ ਦੱਸਦੇ ਹਾਂ ਕਿਉਂ ਇਹ ਦਾਅਵਾ ਕੀਤਾ ਜਾ ਰਿਹਾ ਕਿ ਉਸ ਐਨਆਰਆਈ Punjabi ਨੂੰ ਅਸੀਂ ਭਾਰਤ ਲੈ ਕੇ ਆਵਾਂਗੇ, ਤੇ ਉਹ ਐਨਆਰਆਈ Punjabi ਦਾ ਜਵਾਬ ਕੀ ਹੈ, ਉਸਨੇ ਕੀ ਤੱਥ ਮੂਹਰੇ ਰੱਖੇ ਨੇ ਜੋ ਕਿ ਉਲਟਾ ਵਿਧਾਇਕ ਤੇ ਉਸ ਦੀ ਪਤਨੀ ਉੱਤੇ ਸਵਾਲ ਖੜੇ ਕਰਦੇ ਨੇ। ਤਾਂ ਜਾਣਦੇ ਹਾਂ ਪੂਰੀ ਖਬਰ। ਨਛੱਤਰ ਸਿੰਘ ਜੋ ਕਿ ਇੱਕ ਐਨਆਰਆਈ Punjabi ਨੇ, ਜੋ ਕਿ ਮੂਲ ਤੌਰ ਤੇ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਘੁਮਾਣ ਦੇ ਰਹਿਣ ਵਾਲੇ ਨੇ, ਉਹਨਾਂ ਉੱਤੇ ਐਮਐਲਏ ਹਰਮੀਤ ਸਿੰਘ ਪਠਾਨ ਮਾਜਰਾ ਦੀ ਪਤਨੀ ਗੁਰਪ੍ਰੀਤ ਕੌਰ ਨੇ ਇਹ ਦੋਸ਼ ਲਾਏ ਨੇ ਕਿ ਇਹ ਸ਼ਖਸ ਉਹਨਾਂ ਉੱਤੇ ਦਬਾਅ ਪਾਉਂਦਾ ਸੀ ਕਿ ਉਹ ਉਸ ਦੇ ਨਾਲ ਸਰੀਰਕ ਸੰਬੰਧ ਬਣਾਏ। ਥਾਣਾ ਸਦਰ ਦੀ ਪੁਲਿਸ ਦੇ ਵਿੱਚ ਐਨਆਰਆਈ ਨਛੱਤਰ ਸਿੰਘ ਖਿਲਾਫ ਨਵੇਂ ਭਾਰਤੀ ਕਾਨੂੰਨਾਂ ਦੀ ਧਾਰਾ ਪਚੱਤਰ ਤਹਿਤ ਕੇਸ ਵੀ ਦਰਜ ਕਰ ਦਿੱਤਾ ਗਿਆ। ਮੁਕੱਦਮੇ ਦੀ ਜਾਂਚ ਥਾਣੇਦਾਰ ਕੁਲਦੀਪ ਸਿੰਘ ਨੂੰ ਸੌਂਪੀ ਗਈ ਹੈ। ਜਾਂਚ ਅਫਸਰ ਕੁਲਦੀਪ ਸਿੰਘ ਦਾ ਕਹਿਣਾ ਹੈ ਕਿ ਕੈਨੇਡਾ ਦੇ ਮਿਸੀਸਾਗਾ ਦੇ ਵਿੱਚ ਰਹਿਣ ਵਾਲਾ ਨਛੱਤਰ ਸਿੰਘ, ਉਸ ਨੂੰ ਅਸੀਂ ਭਾਰਤ ਵਾਪਸ ਲਿਆਉਣ ਦੀ ਕਾਰਵਾਈ ਆਰੰਭ ਦਿੱਤੀ ਹੈ। ਉਧਰ ਹੀ ਪਿੰਡ ਸਹੌਲੀ ਵਾਸੀ ਗੁਰਪ੍ਰੀਤ ਕੌਰ ਨੇ ਪੁਲਿਸ ਕੋਲ ਦਰਜ ਕਰਵਾਈ ਸ਼ਿਕਾਇਤ ਵਿੱਚ ਦੱਸਿਆ ਕਿ ਘੁਮਾਣ ਚੌਂਕ ਵਿੱਚ ਸਥਿਤ ਨਛੱਤਰ ਸਿੰਘ ਦੀ ਕੋਠੀ ਵਿੱਚ ਉਹ ਰਹਿ ਕੇ ਸਾਂਭ ਸੰਭਾਲ ਕਰਦੀ ਹੈ। ਉਸ ਨੇ ਦਾਅਵਾ ਕੀਤਾ ਕਿ ਨਛੱਤਰ ਸਿੰਘ ਨੇ ਖੁਦ ਹੀ ਉਹਨਾਂ ਨੂੰ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਸੌਂਪੀ ਸੀ, ਪਰ ਬਾਅਦ ਵਿੱਚ ਉਹ ਬੁਰੀ ਨਜ਼ਰ ਰੱਖਣ ਲੱਗ ਪਿਆ। ਗੁਰਪ੍ਰੀਤ ਕੌਰ ਨੇ ਦੋਸ਼ ਲਾਇਆ ਕਿ ਉਸ ਨੇ ਨਛੱਤਰ ਸਿੰਘ ਦੇ ਪੁੱਤਰ ਸੰਦੀਪ ਸਿੰਘ ਨੂੰ ਵੀ ਇਹ ਸਾਰੀ ਗੱਲ ਦੱਸੀ ਹੈ। ਗੁਰਪ੍ਰੀਤ ਕੌਰ ਅਨੁਸਾਰ ਤੇਰਾਂ ਮਈ ਨੂੰ ਨਛੱਤਰ ਸਿੰਘ ਸ਼ਾਮ ਕਰੀਬ ਪੰਜ ਵਜੇ ਕੋਠੀ ਵਿੱਚ ਆ ਕੇ ਉਸ ਉੱਤੇ ਸਰੀਰਕ ਸੰਬੰਧ ਬਣਾਉਣ ਲਈ ਦਬਾਅ ਪਾਉਂਦਾ ਹੈ। ਇਸ ਤੋਂ ਬਾਅਦ ਉਹਨਾਂ ਨੇ ਇਹ ਸ਼ਿਕਾਇਤ ਦਰਜ ਕਰਾਈ ਹੈ। ਦਾਅਵਾ ਉਹਨਾਂ ਦਾ ਇਹ ਹੈ ਕਿ ਇਹ ਕੋਠੀ ਨੂੰ ਲੈ ਕੇ ਨਛੱਤਰ ਸਿੰਘ ਦਾ ਆਪਣੇ ਹੀ ਇੱਕ ਰਿਸ਼ਤੇਦਾਰ ਦੇ ਨਾਲ, ਆਪਣੇ ਭਤੀਜੇ ਦੇ ਨਾਲ ਅਦਾਲਤ ਦੇ ਵਿੱਚ ਮੁਕੱਦਮਾ ਵੀ ਚੱਲ ਰਿਹਾ ਤੇ ਇਸ ਦੇ ਬਕਾਇਦਾ ਮੁਖਤਿਆਰਨਾਮੇ ਵੀ ਉਹਨਾਂ ਦੇ ਕੋਲ ਮੌਜੂਦ ਨੇ।
ਉਧਰ ਹੀ ਨਛੱਤਰ ਸਿੰਘ ਕੋਲੋਂ ਪੱਖ ਪੁੱਛਿਆ ਗਿਆ ਤਾਂ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਉੱਤੇ ਲੱਗੇ ਸਾਰੇ ਦੋਸ਼ ਝੂਠੇ ਨੇ। ਦਰਅਸਲ ਐਮਐਲਏ ਤੇ ਉਹਨਾਂ ਦਾ ਝੁੰਡ ਤੇ ਉਹਨਾਂ ਦੀ ਪਤਨੀ ਤੇ ਉਹਨਾਂ ਦਾ ਗਰੁੱਪ ਉਹਨਾਂ ਦੀ ਕੋਠੀ ਦੱਬਣਾ ਚਾਹੁੰਦਾ। ਉਹ ਨਹੀਂ ਚਾਹੁੰਦੇ ਕਿ ਮੈਂ Punjab ਆਉਣ ਦੇ ਲਾਇਕ ਰਵਾਂ, ਇਸ ਕਰਕੇ ਮੇਰੇ ਉੱਤੇ ਰਾਜਨੀਤਿਕ ਦਬਾਅ ਦੇ ਹੇਠ ਝੂਠੇ ਪਰਚੇ ਪਵਾਏ ਜਾ ਰਹੇ ਨੇ ਤਾਂ ਜੋ ਮੈਂ Punjab ਤੋਂ ਬਾਹਰ ਹੀ ਰਹਿ ਜਾਵਾਂ ਤੇ ਉਹ ਮੇਰੀ ਕੋਠੀ ਉੱਤੇ ਕਬਜ਼ਾ ਕਰ ਲੈਣ। ਇਹ ਕਹਿਣਾ ਨਛੱਤਰ ਸਿੰਘ ਦਾ ਕਿ ਉਹਨਾਂ ਨੇ ਬਕਾਇਦਾ ਮੁੱਖ ਮੰਤਰੀ ਭਗਵੰਤ ਮਾਨ, ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਅਤੇ ਰਾਏਕੋਟ ਤੋਂ ਵਿਧਾਇਕ ਹਾਕਮ ਸਿੰਘ ਠੇਕੇਦਾਰ ਨੂੰ ਖੁਦ ਮਿਲ ਕੇ ਸਾਰੀ ਜਾਣਕਾਰੀ ਦਿੱਤੀ ਹੈ ਤੇ ਉਮੀਦ ਕਰਦੇ ਨੇ ਕਿ ਉੱਚ ਅਧਿਕਾਰੀ ਤੇ ਐਨ ਆਰ ਆਈ ਮਾਮਲਿਆਂ ਦਾ ਵਿਭਾਗ ਸਾਰੀ ਜਾਂਚ ਨਿਰਪੱਖ ਹੋ ਕੇ ਕਰੇਗਾ। ਕਮੈਂਟ ਸੈਕਸ਼ਨ 'ਚ ਤੁਸੀਂ ਵੀ ਆਪਣੇ ਵਿਚਾਰ ਰੱਖ ਸਕਦੇ ਹੋ, ਕੌਣ ਸੱਚਾ ਕੌਣ ਝੂਠਾ ਇਸ ਖਬਰ ਦੇ ਹਿਸਾਬ ਨਾਲ ਤੁਹਾਨੂੰ ਜਾਪਦਾ ਹੈ। ਬਾਕੀ ਇਹ ਜਾਂਚ ਦਾ ਵਿਸ਼ਾ ਹੈ, ਦੇਖਣਾ ਹੋਵੇਗਾ ਕਿ ਨਛੱਤਰ ਸਿੰਘ Punjab ਆਉਂਦੇ ਨੇ ਤੇ ਕੀ ਗੁੱਝੇ ਭੇਦ ਖੁੱਲਣਗੇ, ਕੌਣ ਸੱਚਾ ਸਾਬਿਤ ਹੋਏਗਾ ਤੇ ਕੌਣ ਝੂਠਾ। ਕਮੈਂਟ ਸੈਕਸ਼ਨ 'ਚ ਵਿਚਾਰ ਦਿਓ। Punjab Uncut ਦੇਖਦੇ ਰਹੋ, ਧੰਨਵਾਦ। ਆਮ ਆਦਮੀ ਪਾਰਟੀ ਦੇ ਹੀ ਇੱਕ ਚੁਣੇ ਗਏ ਨੁਮਾਇੰਦੇ, ਉਹਨਾਂ ਦੇ ਵਿਧਾਇਕ ਐਮਐਲਏ ਦੀ ਪਤਨੀ ਦਾ ਦੋਸ਼ ਹੈ ਕਿ ਉਹਨਾਂ ਉੱਤੇ ਜਬਰ ਜਨਾਹ ਦੀ ਕੋਸ਼ਿਸ਼ ਹੋਈ ਹੈ ਕਿ ਮੈਂ ਵਿਧਾਇਕ ਦੀ ਪਤਨੀ ਹਾਂ ਤੇ ਮੇਰੇ ਨਾਲ ਜਬਰਨ ਸਰੀਰਕ ਸੰਬੰਧ ਬਣਾਉਣ ਲਈ ਦਬਾਅ ਪਾਇਆ ਗਿਆ। ਇੱਕ ਐਨ ਆਰ ਆਈ ਉੱਤੇ ਇਹ ਦੋਸ਼ ਲੱਗੇ ਨੇ ਕਿ ਉਹ ਐਮਐਲਏ ਦੀ ਪਤਨੀ ਉੱਤੇ ਕਿ ਉਸ ਦੇ ਨਾਲ ਜ਼ਬਰਦਸਤੀ ਸਰੀਰਕ ਸੰਬੰਧ ਬਣਾਉਣ ਲਈ ਉਸ ਦੇ ਉੱਤੇ ਦਬਾਅ ਪਾਉਂਦਾ ਸੀ। ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਆਮ ਆਦਮੀ ਪਾਰਟੀ ਅਕਸਰ ਦੋਸ਼ਾਂ ਦੇ ਵਿੱਚ ਆਉਂਦੀ ਹੈ ਕਿ ਆਮ ਆਦਮੀ ਪਾਰਟੀ ਤੋਂ Punjab ਦੀ ਅਮਨ ਕਾਨੂੰਨ ਸਥਿਤੀ ਨਹੀਂ ਸੰਭਾਲੀ ਜਾਂਦੀ ਤੇ ਹੁਣ ਜੋ ਹੋਇਆ ਉਹ ਹੋਰ ਵੀ ਸਵਾਲ ਚੁੱਕਦਾ ਹੈ, ਕਿਉਂਕਿ ਆਮ ਆਦਮੀ ਪਾਰਟੀ ਦੇ ਹੀ ਇੱਕ ਚੁਣੇ ਗਏ ਨੁਮਾਇੰਦੇ, ਉਹਨਾਂ ਦੇ ਵਿਧਾਇਕ ਐਮਐਲਏ ਦੀ ਪਤਨੀ ਦਾ ਦੋਸ਼ ਹੈ ਕਿ ਉਹਨਾਂ ਉੱਤੇ ਜਬਰ ਜਨਾਹ ਦੀ ਕੋਸ਼ਿਸ਼ ਹੋਈ ਹੈ। ਉਹਨਾਂ ਨੇ ਬਕਾਇਦਾ ਸ਼ਿਕਾਇਤ ਦਰਜ ਕਰਾਈ ਹੈ ਥਾਣੇ ਦੇ ਵਿੱਚ ਕਿ ਮੈਂ ਵਿਧਾਇਕ ਦੀ ਪਤਨੀ ਹਾਂ ਤੇ ਮੇਰੇ ਨਾਲ ਜਬਰਨ ਸਰੀਰਕ ਸੰਬੰਧ ਬਣਾਉਣ ਲਈ ਦਬਾਅ ਪਾਇਆ ਗਿਆ। ਇਹ ਦੋਸ਼ ਲਾਏ ਨੇ ਐਮਐਲਏ ਪਠਾਨ ਮਾਜਰਾ ਦੀ ਪਤਨੀ ਗੁਰਪ੍ਰੀਤ ਕੌਰ ਨੇ। ਸਨੌਰ ਤੋਂ ਵਿਧਾਇਕ ਨੇ ਐਮਐਲਏ ਪਠਾਨ ਮਾਜਰਾ। ਪੂਰਾ ਮਾਮਲਾ ਕੀ ਹੈ, ਕਿਵੇਂ ਇੱਕ ਐਨਆਰਆਈ ਉੱਤੇ ਇਹ ਦੋਸ਼ ਲੱਗੇ ਨੇ ਕਿ ਉਹ ਐਮਐਲਏ ਦੀ ਪਤਨੀ ਉੱਤੇ ਜ਼ੋਰ ਜ਼ਬਰ ਜਨਾਹ ਕਰਕੇ ਉਸ ਦੇ ਨਾਲ ਜ਼ਬਰਦਸਤੀ ਸਰੀਰਕ ਸੰਬੰਧ ਬਣਾਉਣ ਲਈ ਉਸ ਦੇ ਉੱਤੇ ਦਬਾਅ ਪਾਉਂਦਾ ਸੀ। ਆਓ ਤੁਹਾਨੂੰ ਕੱਲੀ ਕੱਲੀ ਡਿਟੇਲ ਦੱਸਦੇ ਹਾਂ ਕਿਉਂ ਇਹ ਦਾਅਵਾ ਕੀਤਾ ਜਾ ਰਿਹਾ ਕਿ ਉਸ ਐਨਆਰਆਈ Punjabi ਨੂੰ ਅਸੀਂ ਭਾਰਤ ਲੈ ਕੇ ਆਵਾਂਗੇ ਤੇ ਉਹ ਐਨਆਰਆਈ Punjabi ਦਾ ਜਵਾਬ ਕੀ ਹੈ, ਉਸਨੇ